Italy ਵਿੱਚ ਭਾਰਤੀ ਭਾਈਚਾਰੇ ਦੇ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਹਲੇ ਪ੍ਰੋਗਰਾਮ ਜਿਹੜੇ ਜਸ਼ਨ ਆ ਮੁੱਕੇ ਨਹੀਂ ਸੀ ਕਿ ਇੱਕ ਅਣਹੋਣੀ ਨੇ ਜਿਹੜੀ ਘਟਨਾ ਘਟੀ ਹੈ ਬੀਤੀ ਰਾਤ, ਉਸ ਨੇ ਭਾਰਤੀ ਭਾਈਚਾਰੇ ਦਾ ਲੱਕ ਤੋੜ ਕੇ ਰੱਖ ਦਿੱਤਾ ਹੈ ਕਿ ਬੀਤੀ ਰਾਤ ਜ਼ਿਲ੍ਹਾ ਲਤੀਨਾ ਦੇ ਸ਼ਹਿਰ ਫੁੰਦੀ ਵਿਖੇ ਇੱਕ ਭਾਰਤੀ ਨੌਜਵਾਨ ਮੋਹਨ ਲਾਲ, ਜਿਹੜਾ ਕਿ 41 ਸਾਲ ਦਾ ਨੌਜਵਾਨ ਸੀ, ਉਸ ਦੀ ਇੱਕ ਸੜਕ ਹਾਦਸੇ ਵਿੱਚ ਦਰਦਨਾਕ ਮੌਤ ਹੋ ਜਾਣ ਦੀ ਜਿਹੜੀ ਮਾੜੀ ਘਟਨਾ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਮ੍ਰਿਤਕ ਦੇ, ਜਿਹੜਾ ਕਿ ਹਰਿਆਣੇ ਨਾਲ ਸੰਬੰਧਿਤ ਸੀ, ਉਹਦੇ ਸਾਕ ਸੰਬੰਧੀ ਰਜੇਸ਼ ਕੁਮਾਰ, ਜਿਹੜੇ ਕਿ ਉਸ ਇਲਾਕੇ ਦੇ ਵਿੱਚ ਵਿਚਰਦੇ ਆ, ਹਰਿਆਣੇ ਤੋਂ ਆ, ਉਹਨੇ ਦੱਸਿਆ ਕਿ ਇਹ ਘਟਨਾ ਰਾਤ ਕਰੀਬ 5-6 ਵਜੇ ਦੇ ਨੇੜੇ ਤੇੜੇ ਵਾਪਰੀ ਆ ਤੇ ਜਿਹੜਾ ਇਹ ਮ੍ਰਿਤਕ ਮੋਹਨ ਲਾਲ ਸੀ, ਅੱਜ ਤੋਂ ਕਰੀਬ 3-4 ਸਾਲ ਪਹਿਲਾਂ ਘਰ ਦੀ ਗਰੀਬੀ ਦੂਰ ਕਰਨ ਦੇ ਲਈ ਕਰਜ਼ਾ ਚੁੱਕ ਇਟਲੀ ਆਇਆ ਸੀ ਤੇ ਇੱਥੇ ਆ ਕੇ ਉਹਦਾ ਹਲੇ ਕੰਮਕਾਰ ਸੈੱਟ ਨਹੀਂ ਸੀ ਤੇ ਦਿਹਾੜੀ ਦੱਪਾ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਸੀ। ਮ੍ਰਿਤਕ ਆਪਣੇ ਪਿੱਛੇ ਜਿੱਥੇ ਦੋ ਬੱਚੇ, ਵਿਧਵਾ ਪਤਨੀ ਛੱਡ ਗਿਆ, ਉੱਥੇ ਹੀ ਬੁੱਢੇ ਮਾਪਿਆਂ ਨੂੰ ਵੀ ਰੋਂਦੇ ਕੁਰਲਾਉਂਦੇ ਛੱਡ ਗਿਆ ਆ। ਇਹਨਾਂ ਮਾਪਿਆਂ ਦਾ ਹਲੇ 6 ਮਹੀਨੇ ਪਹਿਲਾਂ ਹੀ ਇੱਕ ਪੁੱਤ ਹਾਰਟ ਅਟੈਕ ਨਾਲ ਜਹਾਨੋਂ ਚਲ ਗਿਆ ਸੀ ਤੇ ਉਹਨਾਂ ਦੇ ਨਾਲ ਵਾਪਰਿਆ ਇਹ ਹੋਰ ਵੱਡਾ ਹਾਦਸਾ ਅਸਹਿ ਆ ਤੇ ਮਾਪਿਆਂ ਦੇ ਲਈ ਦੁੱਖਾਂ ਦਾ ਪਹਾੜ ਟੁੱਟ ਗਿਆ ਆ। ਇਹ ਨਵੇਂ ਸਾਲ ਦੇ ਪਹਿਲੇ ਦਿਨਾਂ ਦੇ ਵਿੱਚ, ਪਹਿਲੇ ਹਫ਼ਤੇ ਦੇ ਵਿੱਚ ਹੀ ਫੋਂਦੀ ਦੇ ਵਿੱਚ ਰਹਿੰਦਾ ਨੌਜਵਾਨ ਦਿਹਾੜੀ ਦੱਪਾ ਕਰਕੇ ਆਪਣਾ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਸੀ ਕਿ ਬੀਤੀ ਰਾਤ ਜਦੋਂ ਕਿਸੇ ਕੰਮ ਸਾਈਕਲ ਤੇ ਜਾ ਰਿਹਾ ਸੀ ਕਿ ਪਿੱਛੋਂ ਇੱਕ ਤੇਜ਼ ਰਫ਼ਤਾਰ ਵਾਹਨ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਕਿ ਉਹ ਸੜਕ ਦੇ ਉੱਪਰ ਡਿੱਗ ਪਿਆ। ਦੱਸਿਆ ਜਾ ਰਿਹਾ ਕਿ ਜਦੋਂ ਉਹ ਸੜਕ ਉੱਪਰ ਡਿੱਗਿਆ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਵਾਹਨ ਉਹਦੇ ਉੱਪਰੋਂ ਲੰਘ ਗਿਆ, ਜਿਸ ਕਾਰਨ ਕਿ ਉਹਦੀ ਘਟਨਾ ਸਥਲ ਤੇ ਹੀ ਮੌਤ ਹੋ ਗਈ। ਘਟਨਾ ਦੀ ਜਾਣਕਾਰੀ ਮਿਲਦੇ ਹੀ ਸਥਾਨਕ ਪ੍ਰਸ਼ਾਸਨ ਤੇ ਐਂਬੂਲੈਂਸ ਆ ਗਈ, ਪਰ ਜਦੋਂ ਤੱਕ ਡਾਕਟਰ ਮਰਹੂਮ ਮੋਹਨ ਲਾਲ ਕੋਲ ਪਹੁੰਚਦੇ, ਉਸ ਵੇਲੇ ਤੱਕ ਉਹਦੀ ਮੌਤ ਹੋ ਚੁੱਕੀ ਸੀ। ਇਸ ਘਟਨਾ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਆ। ਇਸ ਨੌਜਵਾਨ ਦੇ ਪਿੰਡ ਦੇ ਜਾਂ ਹੋਰ ਸਾਕ ਸੰਬੰਧੀ ਸੱਜਣ ਮਿੱਤਰ ਉਸ ਦੇ ਸਰੀਰ ਨੂੰ, ਉਸ ਦੀ ਲਾਸ਼ ਨੂੰ ਭਾਰਤ ਭੇਜਣ ਲਈ ਜੱਦੋ-ਜਹਿਦ ਕਰ ਰਹੇ ਹਨ ਤੇ ਸਾਡੀ ਤਾਕੀਦ ਹੈ ਇਟਲੀ ਰਹਿਣ ਬਸੇਰਾ ਕਰਦੇ ਭਾਰਤੀ ਭਾਈਚਾਰੇ ਨੂੰ ਬਾਰ-ਬਾਰ, ਉਹਨਾਂ ਨੌਜਵਾਨਾਂ ਨੂੰ ਜਿਹੜੇ ਕਿ ਕੰਮਾਂ ਕਾਰਾਂ ਤੇ ਸਾਈਕਲਾਂ ਤੇ ਜਾਂਦੇ ਨੇ ਜਾਂ ਸਕੂਟਰਾਂ ਤੇ ਜਾਂਦੇ ਨੇ, ਕਿ ਆਉਂਦੇ ਜਾਂਦੇ ਸਮੇਂ ਉਹ ਪੂਰਾ ਧਿਆਨ ਰੱਖਣ, ਫੋਨਾਂ ਦੀ ਵਰਤੋਂ ਨਾ ਕਰਨ, ਕਿਸੇ ਵੀ ਤਰ੍ਹਾਂ ਦੀ ਕੁਤਾਹੀ ਨਾ ਵਰਤਣ, ਕਿਉਂਕਿ ਕੁਤਾਹੀ ਦਾ ਮਤਲਬ ਇਹ ਕਿ ਮੌਤ ਹੈ, ਜਿਹਨੂੰ ਕਿ ਸੁਧਾਰਨ ਦਾ ਮੌਕਾ ਕਦੇ ਵੀ ਨਹੀਂ ਮਿਲਦਾ। ਕੈਮਰਾਮੈਨ ਅਜੇ ਦੇ ਨਾਲ ਦਲਵੀਰ ਕੈਂਤਕਰੀਹਾ, ਇਟਲੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਜੀ ਫੁੰਦੀ ਲਤੀਨਾ ਤੋਂ, ਤੇ ਜੀ ਕੱਲ੍ਹ ਇੱਕ ਬੜੀ ਮੰਦਭਾਗੀ ਖਬਰ ਆ ਹੋਈ ਹੈ ਜੀ। ਸਾਡਾ ਇੱਕ ਵੀਰ ਹਰਿਆਣੇ ਦਾ ਚਲਾਣੇ ਕਰ ਗਿਆ ਜੀ ਰੋਡ ਐਕਸੀਡੈਂਟ 'ਚ ਸ਼ਾਮਾਂ ਨੂੰ 6:30 ਵਜੇ ਜੀ।
ਤੇ ਜੀ ਬਹੁਤ ਮਾੜਾ ਹੋਇਆ ਜੀ, ਛੋਟੇ ਛੋਟੇ ਬੱਚੇ ਨੇ ਜੀ ਉਹਨਾਂ ਦੇ, ਤੇ ਆਰਥਿਕ ਮਦਦ ਦੀ ਲੋੜ ਹੈ। ਜਿੰਨੀ ਵੀਰਾਂ ਕੋਲ ਹੋ ਸਕੇ ਜੀ ਮਦਦ ਕਰਿਆ ਜੇ ਜੀ। ਤੇ ਬਾਕੀ ਇਸ ਦੇ ਨਾਲ ਜੀ ਮੈਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਜੀ, ਜਿਨ੍ਹਾਂ ਜਿਨ੍ਹਾਂ ਕੋਲ ਵੀ ਇਲੈਕਟ੍ਰੋਨਿਕ ਬੈਟਰੀਆਂ ਵਾਲੇ ਸਾਈਕਲ ਨੇ ਜੀ, ਆਪਣੀ ਸੇਫਟੀ ਨਾਲ ਚੱਲਣ ਮੇਰਾ ਵੀਰ ਜੀ, ਅਗਲੀਆਂ ਪਿਛਲੀਆਂ ਲਾਈਟਾਂ ਦਾ ਪ੍ਰਬੰਧ ਕਰਨ ਜੀ ਤੇ ਸੇਫਟੀ ਜਾਕਟ ਮੇਰਾ ਵੀਰ ਜੀ ਜ਼ਰੂਰ ਪਾ ਕੇ ਚੱਲਣ, ਕਿਉਂਕਿ ਦੁਬਾਰੇ ਇਹੋ ਜਿਹੀ ਮੰਦਭਾਗੀ ਖਬਰਾਂ ਨਾ ਹੋਵੇ ਜੀ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।